ਆਹ ਚੈੱਕ ਕਰੋ, ਜਿਹੜਾ ਬਾਜ਼ਾਰ 'ਚ ਦਸ ਬਾਰਾਂ ਹਜ਼ਾਰ ਰੁਪਏ ਦਾ ਤੁਸੀਂ ਟੂ ਪੀਸ ਕੋਟ ਪੈਂਟ ਲੈਂਦੇ ਹੋ, ਹਾਲ ਬਾਜ਼ਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ, ਦਸ ਬਾਰਾਂ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਦਵਾਂਗੇ, ਦਵਾਂਗੇ ਵੀ ਸਿਲਾਈ ਕਰਕੇ। ਕਿੱਦਾਂ ਵਹਿਮ ਹੋ ਗਿਆ ਦੂਰ ਕਿ ਨਹੀਂ? ਨਹੀਂ ਹੋਇਆ? ਆ ਜਾਓ ਫੇ। ਆਹ ਦੇਖੋ, ਭਾਵੇਂ ਤੁਸੀਂ ਡਿਜ਼ਾਈਨ ਐਦਾਂ ਦਾ ਲੈ ਲਿਓ, ਭਾਵੇਂ ਡਿਜ਼ਾਈਨ ਤੁਸੀਂ ਆਹ ਲੈ ਲਿਓ, ਇਹ ਦੋਨੇ ਹੀ ਇੱਕ ਇੱਕ ਪੀਸ ਤੁਸੀਂ ਉਨੱਤੀ ਸੌ ਪਚਾਨਵੇਂ ਦਾ ਲੈ ਸਕਦੇ ਆ। ਥ੍ਰੀ ਪੀਸ ਕੋਟ ਪੈਂਟ ਆ, ਇਹਦੀ ਬਾਜ਼ਾਰ ਦੀ ਕੀਮਤ ਹੈਗੀ ਆ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਜੋ ਦੁਕਾਨਦਾਰ ਦੇ ਮਨ ਚ ਆਉਂਦਾ। ਪਰ ਸਾਡੇ ਕੋਲ ਆ ਜਾਓ, ਸੈਂਤੀ ਸੌ ਸੱਠ ਰੁਪਏ ਦੇ ਵਿੱਚ ਕੋਟ ਪੈਂਟ ਸਿਲਾਈ ਕਰਕੇ ਆਪਣੇ ਮਨਪਸੰਦ ਦਾ ਕੱਪੜਾ ਲੈ ਜਾਓ। ਇਹਦੀ ਬਾਜ਼ਾਰ ਜੇ ਤੁਸੀਂ ਖਰੀਦਣ ਜਾਓਗੇ ਤਾਂ ਵੀਹ, ਬਾਈ, ਪੱਚੀ ਹਜ਼ਾਰ ਰੁਪਏ ਸ਼ੇਰਵਾਨੀ ਉਹ ਦਿੰਦੇ ਹੈਗੇ ਆ। ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ ਤੋਂ ਸ਼ੇਰਵਾਨੀ ਸਟਾਰਟ ਆ, ਉਦੋਂ ਉੱਪਰਲੀ ਜਿੱਦਾਂ ਦੀ ਰੇਂਜ ਚਾਹੀਦੀ ਆ ਅਸੀਂ ਤੁਹਾਨੂੰ ਦੇ ਦਿਆਂਗੇ। ਤਿੰਨ ਹਜ਼ਾਰ ਰੁਪਏ ਤੋਂ ਘੱਟ ਜੇ ਕੋਈ ਕੁੜਤਾ ਪਜਾਮਾ ਤੁਹਾਨੂੰ ਸਿਲਾਈ ਕਰਕੇ ਦੇ ਦੇਵੇ ਤਾਂ ਜੋ ਕਿਹਾ ਦਿੱਤਾ। ਸਾਡੇ ਕੋਲ ਆ ਜਾਓ, ਕੱਪੜਾ ਵੀ ਬਹੁਤ ਸੋਹਣਾ ਸੁਪਰ ਦਾ ਦਵਾਂਗੇ, ਰੰਗ ਵੀ ਬਹੁਤ ਦਵਾਂਗੇ। ਜਿਹੜਾ ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਅਸੀਂ ਤੁਹਾਨੂੰ ਸਿਰਫ ਤੇਰਾਂ ਸੌ ਰੁਪਏ 'ਚ ਦਵਾਂਗੇ, ਸਿਲਾਈ ਕਰਕੇ ਦਵਾਂਗੇ।
ਦੇਖੋ ਜੀ, ਚਮਤਕਾਰ ਹੋਣ ਦਾ ਕਾਰਨ ਇੱਕ ਆ, Matu Shree Dastar ਨੇ ਹੁਣ ਬੰਨ ਲਿਆ ਲੜ ਦੇ ਨਾਲ ਲੋਕਾਂ ਦਾ ਫਾਇਦਾ ਕਰਨ ਦਾ, ਲੋਕਾਂ ਦੇ ਵਹਿਮ ਕੱਢਣ ਦਾ, ਦੁਕਾਨਦਾਰਾਂ ਦੀ ਲੁੱਟ ਬੰਦ ਕਰਨ ਦਾ।
ਹਾਂਜੀ ਵੀਰੋ, ਕੀ ਤੁਹਾਡੇ ਦਿਮਾਗ 'ਚ ਵੀ ਵਹਿਮ ਆ ਬਈ ਕੋਟ ਪੈਂਟ ਪੰਦਰਾਂ ਅਠਾਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਬਈ ਕੁੜਤਾ ਪਜਾਮਾ ਸਾਨੂੰ ਤਿੰਨ ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲਣਾ, ਦਸਤਾਰਾਂ ਸਾਨੂੰ ਸਸਤੀਆਂ ਨਹੀਂ ਮਿਲਣੀਆਂ, ਸ਼ੇਰਵਾਨੀਆਂ ਸਾਨੂੰ ਅਠਾਰਾਂ ਅਠਾਰਾਂ ਹਜ਼ਾਰ ਦੀਆਂ ਮਿਲਣੀਆਂ? ਤੇ ਅੱਜ ਤੁਹਾਡਾ ਅਸੀਂ ਵਹਿਮ ਕੱਢ ਦਿਆਂਗੇ। ਜਿਹੜੇ ਆਮ ਘਰਾਂ ਦੇ ਮੁੰਡੇ ਵੀ ਆ, ਉਹ ਵੀ ਵਿਆਹਾਂ ਦੇ ਵਿੱਚ ਟੌਰਾਂ ਕੱਢ ਕੇ ਜਾਣਗੇ। ਹੁਣ ਪੁਰਾਣੇ ਕੱਪੜੇ ਨਹੀਂ ਪਾ ਕੇ ਜਾਣੇ, ਕਿਸੇ ਤੋਂ ਕੱਪੜੇ ਮੰਗ ਕੇ ਉਧਾਰੇ ਪਾ ਕੇ ਨਹੀਂ ਜਾਣੇ। ਜਿਹੜੇ ਟੌਪ ਟੌਪ ਦੇ ਬਿਜ਼ਨਸਮੈਨ ਦੇ ਨਿਆਣੇ ਕੱਪੜੇ ਪਾ ਕੇ ਵਿਆਹਾਂ ਤੇ ਆਉਂਦੇ, ਉੱਦਾਂ ਦੇ ਪਾ ਕੇ ਜਾਉਂਗੇ। ਤੁਹਾਨੂੰ ਅੱਜ ਅਸੀਂ ਦੱਸਾਂਗੇ ਲੁੱਟਾਂ ਕਿਵੇਂ ਬੰਦ ਕਰੀਦੀਆਂ, ਤੁਹਾਨੂੰ ਅੱਜ ਅਸੀਂ ਦੱਸਾਂਗੇ ਰੇਟ ਕਿੱਦਾਂ ਘੱਟ ਕਰੀਦੇ ਆ। ਜਿੱਥੇ ਮਰਜ਼ੀ ਜਾਓ, ਦਰਜੀ ਕੋਲ ਜਾ ਕੇ ਪਤਾ ਕਰੋ ਜੀ, ਟੂ ਪੀਸ ਕੋਟ ਪੈਂਟ ਅਸੀਂ ਸਿਲਾਈ ਕਰਾਉਣੀ ਆ, ਚਾਰ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਸਿਲਾਈ ਨਹੀਂ ਦੇਣੀ। ਜੇ ਤੁਸੀਂ ਕਿਸੇ ਸ਼ਹਿਰ 'ਚ ਵੱਡੇ ਸ਼ੋਰੂਮ ਤੋਂ ਚਲ ਗਏ, ਪੰਜ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਸਿਲਾਈ ਨਹੀਂ ਲੈਣੀ। ਆਹ ਚੈੱਕ ਕਰੋ, ਜਿਹੜਾ ਬਾਜ਼ਾਰ 'ਚ ਦਸ ਬਾਰਾਂ ਹਜ਼ਾਰ ਰੁਪਏ ਦਾ ਤੁਸੀਂ ਟੂ ਪੀਸ ਕੋਟ ਪੈਂਟ ਲੈਂਦੇ ਹੋ, ਹਾਲ ਬਾਜ਼ਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ, ਦਸ ਬਾਰਾਂ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਦਵਾਂਗੇ, ਦਵਾਂਗੇ ਵੀ ਸਿਲਾਈ ਕਰਕੇ। ਕਿੱਦਾਂ ਵਹਿਮ ਹੋ ਗਿਆ ਦੂਰ ਕਿ ਨਹੀਂ? ਨਹੀਂ ਹੋਇਆ? ਆ ਜਾਓ ਫੇ। ਆਹ ਦੇਖੋ, ਭਾਵੇਂ ਤੁਸੀਂ ਡਿਜ਼ਾਈਨ ਐਦਾਂ ਦਾ ਲੈ ਲਿਓ, ਭਾਵੇਂ ਡਿਜ਼ਾਈਨ ਤੁਸੀਂ ਆਹ ਲੈ ਲਿਓ, ਇਹ ਦੋਨੇ ਹੀ ਇੱਕ ਇੱਕ ਪੀਸ ਤੁਸੀਂ ਉਨੱਤੀ ਸੌ ਪਚਾਨਵੇਂ ਦਾ ਲੈ ਸਕਦੇ ਆ, ਸਿਲਾਈ ਕਰਕੇ ਦਵਾਂਗੇ। ਆਹ ਦੇਖੋ, ਆਹ ਬਾਸਕਟ ਤਿਆਰ ਕਰਕੇ ਦੇਤੀ ਤੁਹਾਨੂੰ, ਰੰਗ ਹੈਗਾ ਬਹੁਤ ਸੋਹਣਾ, ਥ੍ਰੀ ਪੀਸ ਕੋਟ ਪੈਂਟ ਆ। ਇਹਦੀ ਬਾਜ਼ਾਰ ਦੀ ਕੀਮਤ ਹੈਗੀ ਆ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਜੋ ਦੁਕਾਨਦਾਰ ਦੇ ਮਨ ਚ ਆਉਂਦਾ। ਪਰ ਸਾਡੇ ਕੋਲ ਆ ਜਾਓ, ਸੈਂਤੀ ਸੌ ਸੱਠ ਰੁਪਏ ਦੇ ਵਿੱਚ ਕੋਟ ਪੈਂਟ ਸਿਲਾਈ ਕਰਕੇ ਆਪਣੇ ਮਨਪਸੰਦ ਦਾ ਕੱਪੜਾ ਲੈ ਜਾਓ ਤੁਸੀਂ। ਇਹਦੇ ਵੀ ਦਰਜੀ ਕੋਲ ਜਾ ਕੇ ਇੱਕ ਵਾਰੀ ਵਹਿਮ ਕੱਢ ਲਓ, ਇਹਦੀ ਸਿਲਾਈ ਪਤਾ ਕਰਿਓ। ਪੰਜ ਹਜ਼ਾਰ ਰੁਪਈਆ ਆਮ ਦਰਜੀ ਲਊਗਾ, ਸ਼ੋਰੂਮ 'ਚ ਜਾਉਂਗੇ ਤਾਂ ਛੇ ਸਾਢੇ ਛੇ ਹਜ਼ਾਰ ਰੁਪਈਆ ਦੀ ਕੱਲੀ ਸਿਲਾਈ ਆ। ਪਰ ਸਾਡੇ ਕੋਲ ਆਓ, ਪੰਦਰਾਂ ਸੋਲਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ 'ਚ ਲੈ ਕੇ ਜਾਓ। ਵਿਆਹ ਘਰ ਆ ਗਿਆ, ਹੁਣ ਤੁਸੀਂ ਬਾਜ਼ਾਰ 'ਚ ਆ ਕੇ ਆ ਵੀ ਪਤਾ ਕਰੋ ਭਾਈ ਇਦਾਂ ਦੀ ਡਿਜ਼ਾਈਨਰ ਸ਼ੇਰਵਾਨੀ ਲੈਣੀ ਆ, ਰੈਂਟ ਕਿੰਨਾ ਇਹਦਾ? ਕੋਈ ਅੱਠ ਹਜ਼ਾਰ ਮੰਗੂ, ਕੋਈ ਦਸ ਹਜ਼ਾਰ ਮੰਗੂ, ਕੋਈ ਬਾਰਾਂ ਹਜ਼ਾਰ ਮੰਗੂ। ਫੇਰ ਵੀ ਤੁਸੀਂ ਪਹਿਲਾਂ ਪੰਜ ਸੱਤ ਲੋਕਾਂ ਨੇ ਪਾਈਆਂ ਹੁੰਦੀਆਂ, ਕਿਸੇ ਦੀਆਂ ਪਾਈਆਂ ਹੋਈਆਂ ਸ਼ੇਰਵਾਨੀਆਂ ਹੁਣ ਵਿਆਹਾਂ ਤੇ ਪਾ ਕੇ ਤੁਸੀਂ ਨਹੀਂ ਜਾਣੀਆਂ। ਇਹਦੀ ਬਾਜ਼ਾਰ 'ਚ ਤੁਸੀਂ ਖਰੀਦਣ ਜਾਓਗੇ ਤਾਂ ਵੀਹ ਬਾਈ ਪੱਚੀ ਹਜ਼ਾਰ ਰੁਪਏ ਸ਼ੇਰਵਾਨੀ ਉਹ ਦਿੰਦੇ ਹੈਗੇ ਆ। ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ ਤੋਂ ਸ਼ੇਰਵਾਨੀ ਸਟਾਰਟ ਆ, ਉਦੋਂ ਉੱਪਰਲੀ ਜਿੱਦਾਂ ਦੀ ਰੇਂਜ ਚਾਹੀਦੀ ਆ ਅਸੀਂ ਤੁਹਾਨੂੰ ਦੇ ਦਿਆਂਗੇ। ਲਗਜ਼ਰੀ ਤੋਂ ਲਗਜ਼ਰੀ ਸਾਡੇ ਕੋਲ ਟੌਪ ਦੀਆਂ ਕੁਆਲਿਟੀਆਂ ਹੈਗੀਆਂ। ਹੁਣ ਆਹ ਦੇਖੋ, ਤਿੰਨ ਹਜ਼ਾਰ ਰੁਪਏ ਤੋਂ ਘੱਟ ਜੇ ਕੋਈ ਕੁੜਤਾ ਪਜਾਮਾ ਤੁਹਾਨੂੰ ਸਿਲਾਈ ਕਰਕੇ ਦੇ ਦੇਵੇ ਤਾਂ ਜੋ ਕਿਹਾ ਦਿੱਤਾ। ਸਾਡੇ ਕੋਲ ਆ ਜਾਓ, ਕੱਪੜਾ ਵੀ ਬਹੁਤ ਸੋਹਣਾ ਸੁਪਰ ਦਾ ਦਵਾਂਗੇ, ਰੰਗ ਵੀ ਬਹੁਤ ਦਵਾਂਗੇ। ਜਿਹੜਾ ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਅਸੀਂ ਤੁਹਾਨੂੰ ਸਿਰਫ ਤੇਰਾਂ ਸੌ ਰੁਪਏ 'ਚ ਦਵਾਂਗੇ, ਸਿਲਾਈ ਕਰਕੇ ਦਵਾਂਗੇ, ਤੁਹਾਡਾ ਸਾਈਜ਼ ਦਵਾਂਗੇ। ਬਾਈ ਜੀ ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਤੇਰਾਂ ਸੌ 'ਚ, ਬਾਰਾਂ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ, ਸੋਲਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ 'ਚ। ਬਹੁਤ ਵੱਡਾ ਫਰਕ ਪਾਤਾ। ਲੋਕਾਂ ਨੂੰ ਮਾੜਾ ਜਿਹਾ ਕਲੀਅਰ ਕਰ ਦਿਓ ਵੀ ਸਾਰੇ ਚਮਤਕਾਰ ਹੋ ਕਿੱਦਾਂ ਰਹੇ ਆ।
ਦੇਖੋ ਜੀ, ਚਮਤਕਾਰ ਹੋਣ ਦਾ ਕਾਰਨ ਇੱਕ ਆ, Matu Shree Dastar ਨੇ ਹੁਣ ਬੰਨ ਲਿਆ ਲੜ ਦੇ ਨਾਲ ਲੋਕਾਂ ਦਾ ਫਾਇਦਾ ਕਰਨ ਦਾ, ਲੋਕਾਂ ਦੇ ਵਹਿਮ ਕੱਢਣ ਦਾ, ਦੁਕਾਨਦਾਰਾਂ ਦੀ ਲੁੱਟ ਬੰਦ ਕਰਨ ਦਾ। ਆ ਚੱਕੋ, ਸ਼ੁਰੂ ਕਰ ਲੈਨੇ ਵੀਡੀਓ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ। ਗੱਲ ਹੋਰ ਸੁਣ ਲਓ, ਐਂਡ ਤੱਕ ਵੀਡੀਓ 'ਚ ਬਣੇ ਰਹੋ, ਪਟਾਕੇ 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 ਪੈਣੇ ਆ, ਕਿਉਂਕਿ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਆਮ ਦੁਕਾਨਦਾਰ ਪੰਦਰਾਂ ਸੌ ਰੁਪਏ ਦਿੰਦਾ। Matu Shree Dastar Hall Bazaar 'ਚ ਸੱਤ ਸੌ ਰੁਪਏ ਦਾ, ਸੱਤ ਸੌ ਰੁਪਏ ਦਾ, ਰੰਗ ਜਿਹੜੇ ਮਰਜ਼ੀ ਲੈ ਜਾਓ। ਔਰ ਗੱਲ ਇੱਕ ਹੋਰ ਵੀ ਕਰ ਰਹੇ ਨੇ, ਆਜੋ ਕਰਾਂ ਦੀ। ਹੁਣ ਪਹਿਲਾਂ ਕਰਦੇ ਗੱਲ ਵਾਈਟ ਕੁੜਤੇ ਪਜਾਮੇ ਦੀ। ਕਹਿੰਦੇ ਐਮਪੀ ਐਮਐਲਏ ਕੁੜਤੇ ਪਜਾਮੇ ਪਾਉਂਦੇ ਲੇਲਣ ਦੇ, ਗੀਜ਼ਾ ਕਾਟਨ ਦੇ, ਮੈਟੀ ਦੇ। ਆ ਚੱਕੋ ਪੇਪਰ ਕਾਟਨ ਦਾ ਕੁੜਤਾ ਪਜਾਮਾ ਲੇਲਣ ਦੇ ਵਿੱਚ, ਬਿਆਰਾ ਜੇ ਪੰਜ ਪੰਜ ਹਜ਼ਾਰ ਦਾ ਇੱਥੋਂ ਪੱਚੀ ਸੌ ਰੁਪਏ ਦਾ ਲੈ ਜਾਓ। ਆ ਚੱਕੋ, ਆ ਗਿਆ ਹੰਡਰਡ ਪਰਸੈਂਟ ਲੇਲਣ, ਰੇਮੰਡ ਦੀ ਲੇਲਣ, ਬਾਜ਼ਾਰਾਂ 'ਚ ਦਸ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਅਸੀਂ ਪੈਂਤੀ ਸੌ ਰੁਪਏ 'ਚ ਦੇ ਦਾਂਗੇ। ਆ ਚੱਕੋ ਸੈਲਫ, ਕਹਿੰਦੇ ਸੈਲਫ ਕੁੜਤੇ ਬਣਾਉਣ ਵਾਸਤੇ ਜਿਹੜੇ ਸ਼ਹਿਰੀ ਬਾਊ ਆ ਸਾਡੇ, ਜਿਹੜੇ ਲਾਲਾ ਜੀ ਸਾਡੀ ਵੀਡੀਓ ਦੇਖਦੇ ਆ, ਆਹ ਕੁੜਤੇ ਜਦੋਂ ਬਣਾਉਨੇ ਆ ਨਾ ਤੇ ਤਿੰਨ ਹਜ਼ਾਰ ਤੋਂ ਘੱਟ ਨਹੀਂ ਬਣਦਾ। ਅਸੀਂ ਆਹ ਕੁੜਤਾ ਪਜਾਮਾ ਸਿਰਫ ਔਰ ਸਿਰਫ ਪੰਦਰਾਂ ਸੌ 'ਚ ਬਣਾ ਕੇ ਦੇ ਦਾਂਗੇ।
ਮੈਟੀ ਦੇ ਵਿੱਚ ਲੈ ਜਾਓ। ਆ ਚੱਕੋ ਜੀ ਪਲੈਟੀਨਮ ਗੀਜ਼ਾ, ਦੁਬਈ ਦੀ ਗੀਜ਼ਾ। ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ ਦਾ ਕੁੜਤਾ ਪਜਾਮਾ ਅਸੀਂ ਨੌ ਸੌ ਦਸ ਰੁਪਏ ਚ ਦੇ ਦਾਂਗੇ।
ਦੇਖੋ, ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸਾਡੇ ਕੋਲ ਸ਼ੁਰੂ ਆ, ਪਰ ਚੋਟੀ ਤੋਂ ਚੋਟੀ ਜਿੱਦਾਂ ਦੀ ਕੁਆਲਿਟੀ ਚਾਹੀਦੀ ਉਹ ਤੁਹਾਨੂੰ ਅਸੀਂ ਦੇ ਦੇਣੀ ਆ। ਪਰ ਪ੍ਰੋਮਿਸ ਕੀ ਆ, ਜਿਹੜਾ ਬਾਜ਼ਾਰ ਦਾ ਸੱਤ ਹਜ਼ਾਰ ਹੋਊਗਾ, ਸਾਡਾ ਪੈਂਤੀ ਸੌ, ਤਿੰਨ ਹਜ਼ਾਰ, ਅਠਾਈ ਸੌ ਹੋਊਗਾ।
ਦੇਖੋ ਜੀ, ਵਾਈਟ ਦੇ ਵਿੱਚ ਸਾਡੇ ਕੋਲ ਡੇਢ ਸੌ ਤੋਂ ਵੱਧ ਆਈਟਮਾਂ, ਬਲੈਕ ਕਲਰ ਦੇ ਵਿੱਚ, ਬਲੈਕ ਕਲਰ 'ਚ ਤੀਹ ਤੋਂ ਚਾਲੀ ਤਰ੍ਹਾਂ ਦੀਆਂ ਆਈਟਮਾਂ, ਜਿਹ 'ਚ ਸਾਰੇ ਤਰ੍ਹਾਂ ਦੇ ਕੱਪੜੇ, ਸਾਰੀਆਂ ਹੀ ਕੁਆਲਿਟੀਆਂ। ਰੇਟ ਇਹਦਾ ਵੀ ਸੱਤ ਸੌ ਤੋਂ ਸ਼ੁਰੂ ਆ। ਹੁਣ ਰੰਗਦਾਰ ਤੁਹਾਨੂੰ ਨਾਰਮਲ ਦਿਖਾਤਾ, ਹੁਣ ਰੰਗਦਾਰ ਦਿਖਾਣੇ ਥੋੜਾ ਵਧੀਆ ਜਿਹਾ ਰਾਇਲ ਕਲਾਸ ਦਾ। ਜਿਹੜੇ ਮੁੰਡੇ ਅੱਜ ਕੱਲ ਸ਼ਕੀਨ ਗੱਭਰੂ ਉੱਠਦੇ ਆ, ਮੁੱਛ ਫੁੱਟ ਗੱਭਰੂ ਨੂੰ ਬਾਪੂ ਵੀ ਕਹਿੰਦਾ ਜੇ ਟੌਰ ਵੱਧ ਕੱਢਣੀ ਆ ਤੇ ਕੁੜਤੇ ਪਜਾਮੇ ਉੱਤੇ ਬਾਸਕਟ ਜਾਗੋ ਤੇ ਪਾ ਕੇ ਰੱਖੀ। ਇਹ ਉਹ ਕੁੜਤੇ ਪਜਾਮੇ ਆ। ਰੰਗ ਚੈੱਕ ਕਰੋ, ਪੈਨਸਲ ਦੀ ਨਟਰਾਜ ਨਾਲ ਘੜ ਘੜ ਰੰਗ ਲਾ ਤੇ ਲਾਈਟ ਡਾਰਕ ਜਿੰਨੇ ਰੰਗ ਹਾਲ ਬਾਜ਼ਾਰ ਦੇ ਵਿੱਚ Matu Shree Dastar ਦੇ ਰਿਹਾ। ਪੰਜਾਬ ਦੀ ਕਿਸੇ ਦੁਕਾਨ ਤੋਂ ਕੁੜਤੇ ਪਜਾਮੇ ਦੇ ਰੰਗ ਨਹੀਂ ਮਿਲਣੇ।
ਦੇਖੋ ਜੀ, ਕਈ ਵਾਰੇ ਤੁਹਾਡੇ ਮਨ 'ਚ ਹੁੰਦਾ ਵੀ ਲੈ ਵੀ ਮਾਮੇ ਦੇ ਮੁੰਡੇ ਦਾ ਵਿਆਹ ਆ ਗਿਆ, ਜਾਗੋ ਤੇ ਜਾਣਾ ਤਾਂ ਥੀਮ ਬਣਾਉਣਾ ਵੀ ਅਸੀਂ ਪੰਦਰਾਂ, ਸਤਾਰਾਂ, ਅਠਾਰਾਂ ਜਣੇ ਦੋਸਤ ਭਰਾ ਆ, ਇੱਕੋ ਜਿਹੇ ਕੁੜਤੇ ਪਜਾਮੇ ਬਣਾਉਣੇ ਆ। ਸਾਡੇ ਕੋਲ ਜਾਗੋਆਂ ਪਾਰਟੀਆਂ ਲਈ, ਸਾਡੇ ਕੋਲ ਨਾਈਟ ਪਾਰਟੀਆਂ ਲਈ ਦੇਖੋ ਡਿਜ਼ਾਈਨਰ ਕੁੜਤੇ ਪਜਾਮੇ ਆ ਗਏ ਆ। ਇਹਦੇ ਵਿੱਚ ਰੰਗ ਬਹੁਤ ਜ਼ਿਆਦੇ ਆ। ਤੁਸੀਂ ਜਿੱਦਾਂ ਦੇ ਥੀਮ ਬਣਾਉਣੇ ਆ, ਥੀਮ ਬਣਾ ਕੇ ਵੀ ਕੁੜਤੇ ਪਜਾਮੇ ਸਾਡੇ ਕੋਲੋਂ ਲੈ ਕੇ ਜਾ ਸਕਦੇ ਆ। ਹੁਣ ਸ਼ੇਰਵਾਨੀਆਂ ਦੀ ਗੱਲ ਕਰ ਲਈਏ, ਬਾਸਕਟਾਂ ਦੀ ਗੱਲ ਕਰ ਲਈਏ, ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਆ। ਤੁਸੀਂ ਜਿੱਦਾਂ ਦੀ ਮਰਜ਼ੀ ਬਾਸਕਟ ਬਣਾ ਲਓ, ਜਿੱਦਾਂ ਦੀ ਮਰਜ਼ੀ ਸ਼ੇਰਵਾਨੀ ਬਣਾ ਲਓ, ਰੇਟ ਮਿੱਟੀ ਦੇ ਭਾਅ ਕਰਦੇ ਆ।
ਦੇਖੋ ਜੀ, ਹੁਣ ਗੱਲ ਕਰਦੇ ਕੋਟ ਪੈਂਟ ਦੀ। ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਗਲੀਆਂ ਮੁਹੱਲਿਆਂ ਦੁਕਾਨਾਂ ਤੇ ਸ਼ਹਿਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ, ਹਾਲ ਬਾਜ਼ਾਰ 'ਚ ਖੜੇ ਆ। ਹਾਲ ਬਾਜ਼ਾਰ ਦੀ ਕੱਲੀ ਕੱਲੀ ਦੁਕਾਨਦਾਰ ਨੂੰ ਸਟਿਚਿੰਗ ਦਾ ਰੇਟ ਪੁੱਛ ਲਿਓ, ਸਮਾਈ ਦਾ ਰੇਟ। ਦੇਸੀ ਜੇ ਕਾਰੀਗਰ ਰੱਖੇ ਤੇ ਸਮਾਈ ਲੈਂਦੇ ਪੰਜ ਪੰਜ ਹਜ਼ਾਰ ਰੁਪਿਆ। Matu Shree Dastar ਹਾਲ ਬਾਜ਼ਾਰ ਦਾ ਉਹ ਕੰਮ ਨਹੀਂ ਆ। ਟੇਲਰ ਆਪਦੇ, ਮਸ਼ੀਨਾਂ ਆਪਦੀਆਂ, ਫੈਕਟਰੀ ਆਪਦੀ, ਕੱਪੜਾ ਸਾਡਾ ਆਪਦਾ, ਡਾਈਂਗ ਆਪਦੀ, ਲੂਮਾਂ ਵੀ ਆਪਦੀਆਂ, ਤੇ ਕੱਪੜਾ ਮੂੰਹੋਂ ਬੋਲੂਗਾ। ਇਹ ਕੁਆਲਿਟੀ ਆ ਕੱਪੜੇ ਦੀ, ਅਸੀਂ ਦਿੰਨੇ ਪਏ ਆ। ਇਹ ਕੱਪੜਾ ਇਹੋ ਜਿਹਾ ਨਹੀਂ ਜਿਹੜੇ ਜਾਂਦੇ ਹੀ ਪੌਰ ਆ ਜਾਊਗੀ, ਜਾਂਦੇ ਹੀ ਰੰਗ ਨਿਕਲ ਜੂਗਾ। ਲਓ ਜੀ, ਗਰੰਟੀ ਦਿੰਨੇ ਆ ਲਿਖ ਕੇ ਤਿੰਨ ਸਾਲਾਂ ਦੀ। ਲੋਕੀ ਕਹਿੰਦੇ ਆ ਫੈਸ਼ਨ ਦੇ ਦੌਰ 'ਚ ਗਰੰਟੀ ਦੀ ਇੱਛਾ ਨਾ ਰੱਖੋ। Matu Shree Dastar ਹਾਲ ਬਾਜ਼ਾਰ ਦੇ ਵਿੱਚ ਕਹਿੰਦਾ ਫੈਸ਼ਨ ਦੇ ਦੌਰ ਦੇ ਵਿੱਚ ਗਰੰਟੀ ਦੀ ਇੱਛਾ Matu Shree Dastar ਤੋਂ ਲਓ, ਰੇਟਾਂ ਦੇ ਵਿੱਚ ਵੀ, ਕੁਆਲਿਟੀ ਦੇ ਵਿੱਚ ਵੀ ਤੇ ਰੰਗਾਂ ਮੇਚੀ 'ਚ। ਆਹ ਚੈੱਕ ਕਰੋ ਕਿੰਨੇ ਕਲਰ ਆ। ਉਹ ਬਾਊ ਜੀ, ਹੁਣ ਮੁੰਡਾ ਕਹਿੰਦਾ ਮੈਂ ਥੋੜਾ ਚੈੱਕ ਬਣਾਉਣਾ, ਡੋਬੀ ਵਾਲਾ ਬਣਾਉਣਾ। ਆਹ ਚੱਕੋ, ਲਾਈਨਿੰਗ ਵਾਲੇ ਕੋਟ ਪੈਂਟ ਵੀ ਹੈਗੇ ਆ, ਡੋਬੀ 'ਚ ਵੀ ਹੈਗੇ, ਚੈੱਕ ਵੀ ਹੈਗੇ। ਉਹ ਹਾਂਜੀ, ਬ੍ਰਾਂਡ ਵੀ ਦੱਸ ਦਿੰਨੇ ਆ, C R M, Raymond, Italian, Royal Class, Brooch, ਟੌਪ ਦੇ ਬ੍ਰਾਂਡ ਵੀ ਹੈਗੇ ਆ, ਪਰ ਇਹਨਾਂ ਦੇ ਰੇਟ ਵੀ ਕੋਈ ਤੀਹ ਤੀਹ ਚਾਲੀ ਚਾਲੀ ਹਜ਼ਾਰ ਨਹੀਂ, ਸਿਰਫ ਔਰ ਸਿਰਫ ਪੰਜ ਛੇ ਹਜ਼ਾਰ 'ਚ ਵੀ ਕੋਟ ਪੈਂਟ ਸਟਿਚ ਕਰਕੇ ਦੇ ਦਿੰਦੇ ਆ।
ਸੋ ਸਾਰਾ ਕੁਝ ਹੋ ਗਿਆ, ਹੁਣ ਤੁਸੀਂ ਦਸਤਾਰਾਂ ਸਿਉਣੀਆਂ ਸਿਰਾਂ ਤੇ। ਜਿਹੜੇ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾ ਆ, ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ। Matu Shree Dastar ਅਸਲ ਰੰਗ ਸਰਦਾਰੀ ਦੇ, ਇਹ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ। ਰੂਬੀਆ ਲੈ ਲਓ, ਫੁੱਲਵੈਲ ਲੈ ਲਓ, ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਲਾਈਟ ਵੀ ਮਿਲ ਜੂਗੇ, ਰੰਗ ਤੁਹਾਨੂੰ ਡਾਰਕ ਵੀ ਮਿਲ ਜਾਣਗੇ। ਇਸ ਗੱਲ ਦੀ ਅਸੀਂ ਗਾਰੰਟੀ ਲੈਂਦੇ ਆ ਬਈ ਜੇ ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਝਿਰਕ ਆ ਜਵੇ, ਤੇ ਤੁਸੀਂ ਪੱਗ ਰੱਖ ਕੇ ਬਦਲ ਕੇ ਨਵੀਂ ਲੈ ਜਾਓ। ਤਿੰਨ ਮਹੀਨੇ ਦੇ ਅੰਦਰ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਤੁਸੀਂ ਸੂਟਾਂ ਥੱਲੇ ਲਾਉਣ ਲਈ ਲਾਈਨਿੰਗ ਦਾ ਕੱਪੜਾ ਲੈਣਾ, ਆਹ ਦੇਖੋ ਇਹਦੇ ਵਿੱਚ ਵੀ ਸਾਡੇ ਕੋਲ ਸਾਰੇ ਰੰਗ ਹੈਗੇ ਆ। ਇਹ ਕੋਈ ਅੱਸੀ ਰੁਪਏ, ਸੌ ਰੁਪਏ, ਨੱਬੇ ਰੁਪਏ ਨਹੀਂ, ਸਾਡੇ ਕੋਲ ਸਿਰਫ ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਆ। ਤੁਸੀਂ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈਣੀਆਂ, ਕੁੜਤੇ ਪਜਾਮੇ ਨਾਲ ਮੈਚ ਕਰਨੀਆਂ ਹੈਗੀਆਂ, ਤੁਸੀਂ ਆਪਣੀਆਂ ਸ਼ਰਟਾਂ ਦੇ ਨਾਲ ਕੋਟ ਪੈਂਟ ਨਾਲ ਮੈਚ ਕਰਨੀਆਂ। ਟਾਈਆਂ ਦੇ ਵਿੱਚ ਵੀ ਬਹੁਤ ਕੁਆਲਿਟੀ ਆ। ਦੇਖੋ ਸਾਰੇ ਬ੍ਰਾਂਡ ਦਿਖਾਤੇ ਆ, ਕੱਪੜੇ ਸਸਤੇ, ਕੁਆਲਿਟੀ ਵਧੀਆ, ਟੇਲਰਿੰਗ ਸਾਡੀ ਨੰਬਰ ਵਨ ਆ। ਤੁਸੀਂ ਕੋਟ ਪੈਂਟ ਟੂ ਪੀਸ ਲੈਣਾ, ਤੁਸੀਂ ਡਿਜ਼ਾਈਨ ਜਿੱਦਾਂ ਦਾ ਮਰਜ਼ੀ ਬਣਾ ਲਓ, ਤਰਸੇਮ ਜੱਸੜ ਨਾਲ ਬਣਾਉਣਾ, ਥ੍ਰੀ ਪੀਸ ਲੈਣਾ, ਕੁੜਤਾ ਪਜਾਮਾ ਲੈਣਾ, ਸ਼ੇਰਵਾਨੀਆਂ, ਬਾਸਕਟ, ਬਲੇਜ਼ਰ ਤੇ ਦਸਤਾਰਾਂ, ਸਾਰੇ ਹੀ ਸਾਡੇ ਫਾਇਦੇ ਆ। ਆਉਣਾ ਹਾਲ ਬਾਜ਼ਾਰ ਆ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਸਾਡੇ ਫਾਇਦੇ ਹੋਣੇ ਆ। ਨੰਬਰ ਸਕਰੀਨ ਤੇ ਆ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਹਾਲ ਬਾਜ਼ਾਰ, ਸ਼੍ਰੀ ਅੰਮ੍ਰਿਤਸਰ ਸਾਹਿਬ।